ਕੋਈ ਵੀ ਗਲਤ ਕੰਮ ਕਰਦਾ ਹੈ, ਕੋਈ ਵੀ ਨਸ਼ਾ ਵੇਚਣ ਦਾ ਕੰਮ ਕਰਦਾ, ਕੋਈ ਸੱਟੇ ਦਾ ਕੰਮ ਕਰਦਾ ਹੈ, ਕੋਈ ਚੋਰ ਬਾਰੇ ਕਿਸੇ ਬਾਰੇ ਪਤਾ ਲੱਗਦਾ ਹੈ, ਨਾਲ ਦੀ ਨਾਲ ਮੈਨੂੰ ਇਨਫੋਰਮੇਸ਼ਨ ਦੇਣੀ ਹੈ, ਐਸਐਸਪੀ ਸਾਹਿਬ ਨੂੰ, ਡੀਐਸਪੀ ਸਾਹਿਬ ਨੂੰ, ਪੁਲਿਸ ਨੂੰ ਇਨਫੋਰਮੇਸ਼ਨ ਜਾਣੀ ਚਾਹੀਦੀ ਹੈ। ਠੀਕ ਹੈ ਜੀ? ਕੋਈ ਕਿਸੇ ਨੂੰ ਗਲਤ ਕੰਮ ਕਰਨ ਦੀ ਇਜਾਜ਼ਤ ਨਹੀਂ ਹੈ ਔਰ ਤੁਹਾਡੀ ਇਹ ਡਿਊਟੀ ਹੈ ਸਾਰਿਆਂ ਦੀ। ਆਪਾਂ ਲੋਕਾਂ ਨੂੰ ਚੰਗਾ ਸ਼ਾਸਨ ਦੇਣਾ ਹੈ, ਚੰਗਾ ਪ੍ਰਸ਼ਾਸਨ ਜਿਹੜਾ ਆਪਣਾ ਕੰਮ ਕਰ ਰਿਹਾ ਤਾਂ ਉਹਨੂੰ ਮਦਦ ਵੀ ਕਰਨੀ ਹੈ ਸਾਰੇ, ਔਰ ਤਾਂ ਹੀ ਆਪਣੇ ਜਿਹੜੇ ਗਲਤ ਅਨਸਰ ਨੇ ਸਮਾਜ ਦੇ ਵਿੱਚ, ਉਹਨਾਂ ਨੂੰ ਆਪਾਂ ਨੱਥ ਪਾ ਸਕਦੇ, ਉਹਨਾਂ ਤੇ ਕਾਰਵਾਈ ਕਰ ਸਕਦੇ। ਤੁਹਾਡੇ ਸਹਿਯੋਗ ਦੀ ਲੋੜ ਹੈ, ਤੁਸੀਂ ਬਹੁਤ ਸਹਿਯੋਗ ਦੇ ਰਹੇ ਹੋ ਔਰ ਇਸੇ ਤਰ੍ਹਾਂ ਅੱਗੇ ਵੀ ਸਹਿਯੋਗ ਦਿਓ।
ਜ਼ਰੂਰ ਜ਼ਰੂਰ ਜੀ, ਇਹ ਜ਼ਰੂਰੀ।
ਦੇਖੋ, ਜੋ ਫਾਜ਼ਿਲਕਾ ਪੁਲਿਸ ਬਹੁਤ ਹੀ ਚੰਗਾ ਕੰਮ ਕਰ ਰਹੀ ਹੈ, ਜੋ ਨਸ਼ੇ ਦੇ ਖਿਲਾਫ ਔਰ ਚੋਰਾਂ ਦੇ ਖਿਲਾਫ, ਸੱਟੇਬਾਜ਼ਾਂ ਦੇ ਖਿਲਾਫ ਜੋ ਪੁਲਿਸ ਨੇ ਮੁਹਿੰਮ ਚਲਾਈ ਹੋਈ ਹੈ, ਉਹਨਾਂ ਤੇ ਕਾਰਵਾਈ ਕਰਕੇ ਉਹਨਾਂ ਨੂੰ ਅਰੈਸਟ ਕਰਕੇ ਜੇਲ੍ਹਾਂ ਦੇ ਵਿੱਚ ਬੰਦ ਕਰਨ ਦੀ ਬਹੁਤ ਹੀ ਸ਼ਲਾਘਾਯੋਗ ਹੈ। ਅੱਜ ਸਾਡੀ ਸਾਰੀ ਟੀਮ ਆਮ ਆਦਮੀ ਪਾਰਟੀ ਦੀ, ਸਾਡੇ ਸਾਰੇ ਬਲਾਕ ਪ੍ਰਧਾਨ ਔਰ ਸਾਡੇ ਬਲਾਕ ਪ੍ਰਭਾਰੀ ਸਾਹਿਬਾਨ ਸਾਰੇ ਅੱਜ ਸਾਂਝੇ ਤੌਰ ਤੇ ਐਸਐਸਪੀ ਸਾਹਿਬ ਨਾਲ ਮੀਟਿੰਗ ਹੋਈ ਹੈ ਔਰ ਉਹਨਾਂ ਨੇ ਜੋ ਕੰਮ ਕੀਤਾ ਪਿਛਲੇ ਕੁਝ ਮਹੀਨਿਆਂ ਦੇ ਵਿੱਚ, ਉਹਦੀ ਸ਼ਲਾਘਾ ਕੀਤੀ ਗਈ ਹੈ। ਔਰ ਇਸ ਦੇ ਨਾਲ ਨਾਲ ਪਿੰਡਾਂ ਦੇ ਵਿੱਚ ਔਰ ਸ਼ਹਿਰ ਦੇ ਵਾਰਡਾਂ ਦੇ ਵਿੱਚ ਕਿਤੇ ਵੀ ਕੋਈ ਕਿਸੇ ਤਰ੍ਹਾਂ ਦਾ ਕੋਈ ਗਲਤ ਅਨਸਰ ਕੋਈ ਗਲਤ ਹਰਕਤ ਕਰਦਾ ਜਾਂ ਕੁਛ ਵੀ ਹੈ, ਸਾਡੀ ਜਿਹੜੀ ਸਾਰੀ ਟੀਮ ਹੈ ਪੰਜਾਬ ਪੁਲਿਸ ਦਾ ਸਾਥ ਦੇਣ ਲਈ ਪਹਿਲਾਂ ਵੀ ਦੇ ਰਹੀ ਸੀ ਔਰ ਅੱਗੇ ਵੀ ਦੇਊਗੀ, ਤਾਂ ਕਿ ਜਿਹੜਾ ਨਸ਼ਾ ਹੈ ਇਹਨੂੰ ਜੜ੍ਹ ਤੋਂ ਖਤਮ ਕੀਤਾ ਜਾ ਸਕੇ ਫਾਜ਼ਿਲਕਾ ਦੇ ਵਿੱਚ। ਔਰ ਜਿਹੜੇ ਚੋਰ ਨੇ, ਜਿਹੜੇ ਕੋਈ ਗਲਤ ਹਰਕਤਾਂ ਜਾਂ ਗਲਤ ਕਾਰਵਾਈਆਂ ਇਹੋ ਜਿਹੀਆਂ ਕਰਦੇ ਨੇ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾ ਸਕੇ। ਉਸ ਮੁਤਾਬਕ ਜਿਹੜੀ ਹੈ ਉਸ ਸੰਬੰਧ ਦੇ ਵਿੱਚ ਸਾਰੀ ਮੀਟਿੰਗ ਐਸਐਸਪੀ ਸਾਹਿਬ ਨਾਲ ਸਾਡੀ ਹੋਈ ਹੈ। ਔਰ ਜਿਵੇਂ ਤੁਸੀਂ ਦੇਖ ਸਕਦੇ ਹੋ, ਪਿਛਲੇ ਕੱਲ੍ਹ ਵੀ ਜਿਹੜਾ ਤਕਰੀਬਨ ਸਾਢੇ ਤਿੰਨ ਸੌ ਤੋਂ ਜ਼ਿਆਦਾ ਲੀਟਰ, ਸਾਢੇ ਤਿੰਨ ਸੌ ਲੀਟਰ ਤੋਂ ਜ਼ਿਆਦਾ ਜਿਹੜਾ ਟਰਾਂਸਫਾਰਮਰਾਂ ਦੇ ਵਿੱਚ ਤੇਲ ਚੋਰੀ ਹੋਇਆ, ਤਾਂ ਉਹ ਚੂੜੀ ਵਾਲਾ ਚਾਨਣ ਵਾਲੇ ਦੇ ਕਰੀਬ ਕੋਈ ਢਾਣੀਆਂ ਸੀਗੀਆਂ। ਔਰ ਹੈਰਾਨੀ ਦੀ ਗੱਲ ਇਹ ਦੇਖੋ, ਬੰਦੇ ਜਿਹੜੇ ਉੱਥੋਂ ਜਿਨ੍ਹਾਂ ਦੇ ਘਰੋਂ ਤੇਲ ਮਿਲਿਆ ਚੋਰੀ ਦਾ, ਜਿਹੜੀ ਚੋਰੀ ਕੀਤੀ ਹੈ, ਜਿਨ੍ਹਾਂ ਤੇ ਪਰਚਾ ਦਰਜ ਹੋਇਆ, ਉਹ ਇੱਕ ਪੋਲੀਟੀਕਲ ਪਾਰਟੀ ਬੀਜੇਪੀ ਨਾਲ ਰਿਲੇਟਡ ਨੇ। ਔਰ ਇਸ ਤੋਂ ਇਲਾਵਾ ਪਹਿਲਾਂ ਕੁਝ ਦਿਨ ਪਹਿਲਾਂ ਮੰਦਿਰ ਦੇ ਵਿੱਚ ਦੋ ਚੋਰੀਆਂ ਹੋਈਆਂ ਨੇ, ਤਾਂ ਕਾਂਗਰਸ ਦੇ ਐਮਸੀ ਉਹਨਾਂ ਦੇ ਦੋ ਲੜਕੇ ਨੇ, ਉਹਨਾਂ ਨੇ ਚੋਰੀਆਂ ਕੀਤੀਆਂ ਨੇ। ਮੈਂ ਬੇਨਤੀ ਕਰਾਂਗਾ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ, ਕੋਈ ਵੀ ਇਹੋ ਜਿਹੇ ਕਿਸੇ ਪਾਰਟੀ ਦੇ ਵਿੱਚ ਗਲਤ ਅਨਸਰ ਨੇ, ਕਿਉਂਕਿ ਚਲੋ ਕੋਈ ਵੱਡੇ ਲੀਡਰ ਪਾਰਟੀਆਂ ਨਹੀਂ ਕਹਿੰਦੀਆਂ ਇਹੋ ਜਿਹੇ ਕੰਮ ਕਰੋ, ਪਰ ਕੋਈ ਵੀ ਇਹੋ ਜਿਹੇ ਗਲਤ ਅਨਸਰ, ਗਲਤ ਲੀਡਰ ਪਾਰਟੀਆਂ ਦੇ ਵਿੱਚ ਨੇ, ਆਪਾਂ ਨੂੰ ਸਾਂਝੇ ਤੌਰ ਤੇ ਉਹਨਾਂ ਨੂੰ ਪਾਰਟੀਆਂ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾਉਣਾ ਚਾਹੀਦਾ। ਇਹੋ ਜਿਹੇ ਗਲਤ ਅਨਸਰਾਂ ਨੂੰ ਪਾਰਟੀਆਂ ਦੇ ਵਿੱਚ ਨਹੀਂ ਰੱਖਣਾ ਚਾਹੀਦਾ। ਜੇ ਕੋਈ ਸਾਡੀ ਪਾਰਟੀ ਦੇ ਵਿੱਚ ਵੀ ਇਹੋ ਜਿਹਾ ਤਾਂ ਅਸੀਂ ਉਹਨਾਂ ਨੂੰ ਵੀ ਸਖਤ ਹਦਾਇਤਾਂ ਕੀਤੀਆਂ, ਕੋਈ ਇਹੋ ਜਿਹਾ ਜੇ ਸ਼ਾਮਲ ਵੀ ਹੁੰਦਾ, ਨਾਲ ਦੀ ਨਾਲ ਉਹਨੂੰ ਬਾਹਰ ਦਾ ਰਸਤਾ ਦਿਖਾਇਆ ਜਾਂਦਾ।
ਐਮਐਲ ਜੀ
ਤਾਂ ਮੇਰੇ ਕਹਿਣ ਦਾ ਮਤਲਬ, ਤੁਸੀਂ ਦੇਖੋ ਪਿਛਲੇ ਕੁਝ ਦਿਨਾਂ ਤੋਂ ਜਦੋਂ ਦਾ ਰਿਜ਼ਲਟ ਆਇਆ ਹੈ ਐਮਪੀ ਲੋਕ ਸਭਾ ਦਾ ਫਾਜ਼ਿਲਕਾ ਤੋਂ, ਜਦੋਂ ਜਦੋਂ ਦੇ ਕਾਂਗਰਸ ਦੇ ਇੱਥੋਂ ਜਿੱਤੇ ਨੇ ਕੈਂਡੀਡੇਟ, ਐਮਪੀ ਬਣੇ ਨੇ, ਤਾਂ ਤੁਸੀਂ ਦੇਖਿਆ ਹੋਣਾ ਆ ਇਲਾਕੇ ਦੇ ਵਿੱਚ, ਫਾਜ਼ਿਲਕਾ ਸ਼ਹਿਰ ਦੇ ਵਿੱਚ ਆਸ-ਪਾਸ ਬਹੁਤ ਸਾਰੇ ਜਿਹੜੇ ਗਲਤ ਅਨਸਰ ਸਰਗਰਮ ਹੋਏ ਨੇ, ਜਿਨ੍ਹਾਂ ਦੀ ਉਹ ਸਿਫਾਰਸ਼ਾਂ ਕਰਦੇ ਨੇ, ਉਹਨਾਂ ਸਾਰਿਆਂ ਤੇ ਔਰ ਜਿਹੜੇ ਹੋਰ ਵੀ ਕੋਈ ਸਮਾਜ ਵਿਰੋਧੀ ਅਨਸਰ ਨੇ, ਉਹਨਾਂ ਸਾਰਿਆਂ ਤੇ ਜਿਹੜੀ ਹੈ ਸਖਤ ਕਾਰਵਾਈ ਕੀਤੀ ਜਾਊਗੀ। ਮੈਂ ਚੇਤਾਵਨੀ ਦੇਣਾ ਚਾਹੁੰਦਾ, ਕੋਈ ਵੀ ਇਹ ਨਾ ਸਮਝੇ ਕਿ ਕੋਈ ਵੀ ਲੀਡਰ ਹੈ ਜਾਂ ਕੋਈ ਵੀ ਸ਼ਰਾਰਤੀ ਅਨਸਰ ਦਾ ਕੋਈ ਵੀ ਸਿਫਾਰਿਸ਼ ਕਰਕੇ ਕਿਸੇ ਨੂੰ ਬਚਾ ਲੇਗਾ। ਅਸੀਂ ਕਿਸੇ ਵੀ ਗਲਤ ਅਨਸਰ ਨੂੰ ਬਿਲਕੁਲ ਨਹੀਂ ਬਖਸ਼ਾਂ। ਫਾਜ਼ਿਲਕਾ ਪੁਲਿਸ ਹੈ, ਜਿਹੜਾ ਸਾਡਾ ਪ੍ਰਸ਼ਾਸਨ ਹੈ, ਕੋਈ ਵੀ ਗਲਤ ਕੰਮ ਕਰੇਗਾ, ਚਾਹੇ ਕੋਈ ਸਾਡਾ ਹੈ ਚਾਹੇ ਕੋਈ ਦੂਸਰਾ ਹੈ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਔਰ ਬਹੁਤ ਹੀ ਵਧੀਆ ਜਿਹੜੀ ਮੀਟਿੰਗ ਸਾਰੇ ਸਾਡੇ ਬਲਾਕ ਪ੍ਰਧਾਨ ਸਾਹਿਬਾਨ ਇਹਨਾਂ ਨੇ ਜਿਹੜੀ ਅੱਜ ਸਾਰੀ ਆਪਦੀ ਗੱਲਬਾਤ ਦੱਸੀ, ਕਿੱਥੇ ਪੁਲਿਸ ਨੂੰ ਹੋਰ ਕੰਮ ਕਰਨ ਦੀ ਲੋੜ ਹੈ, ਉਹ ਵੀ ਇਹਨਾਂ ਨੇ ਸੁਝਾਅ ਦਿੱਤੇ ਨੇ। ਔਰ ਬਹੁਤ ਹੀ ਵਧੀਆ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਚੰਗਾ ਇੱਕ ਚੰਗਾ ਸ਼ਾਸਨ ਫਾਜ਼ਿਲਕਾ ਸ਼ਹਿਰ ਔਰ ਫਾਜ਼ਿਲਕਾ ਇਲਾਕੇ ਦੇ, ਫਾਜ਼ਿਲਕਾ ਜ਼ਿਲ੍ਹੇ ਦੇ ਲੋਕਾਂ ਨੂੰ ਮਿਲੇਗਾ।
ਐਮਐਲਏ ਸਾਹਿਬ, ਅਕਸਰ ਦੇਖਿਆ ਜਾਂਦਾ ਹੈ, ਰੋਜ਼ ਦੀ ਗੱਲ ਕਰੀਏ ਤਾਂ ਵੀ ਹਰ ਮੋ ਇੱਕ ਦਿਨ ਰੋਜ਼ ਇੱਕ ਦੋ ਬੰਦੇ ਮਰਦੇ ਨੇ ਨਸ਼ੇ ਦੀ ਓਵਰਡੋਜ਼ ਦੇ ਨਾਲ ਫਾਜ਼ਿਲਕਾ ਦੇ ਵਿੱਚ, ਤਾਂ ਕੀ ਵਰਕਰਾਂ ਦੀ ਵੀ ਡਿਊਟੀ ਲਾਈ ਜਾਏਗੀ ਨਸ਼ੇ ਨੂੰ ਰੋਕਣ ਵਾਸਤੇ?
ਦੇਖੋ, ਵਰਕਰਾਂ ਦੀ ਡਿਊਟੀ ਲਗਾ ਦਿੱਤੀ ਗਈ ਹੈ, ਅਸੀਂ ਟੀਮਾਂ ਬਣਾ ਲਈਆਂ ਨੇ। ਆਹ ਤੁਸੀਂ ਦੇਖ ਸਕਦੇ ਹੋ, ਪਿਛਲੇ ਦੋ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਜਿਹੜੇ ਨਸ਼ੇ ਦਾ ਕੋਈ ਕਾਰੋਬਾਰ ਕੰਮ ਕਰਦੇ ਨੇ, ਨੱਬੇ ਦੇ ਕਰੀਬ ਲੋਕਾਂ ਨੂੰ ਜਿਹੜਾ ਅਰੈਸਟ ਕੀਤਾ ਗਿਆ ਹੈ, ਤਰਵੰਜਾ ਐਫ ਆਈ ਆਰਸ ਕੀਤੀਆਂ ਗਈਆਂ ਨੇ, ਜਿਹਦੇ ਵਿੱਚ ਵੇਖੋ ਹੈਰੋਇਨ ਹੈ, ਚਾਹੇ ਕੋਈ ਫੀਮ ਹੈ, ਚਾਹੇ ਕੋਈ ਗੋਲੀਆਂ ਨੇ ਜਾਂ ਕੋਈ ਨਸ਼ੀਲੀਆਂ ਕੋਈ ਵੀ ਪਦਾਰਥ ਹੈ, ਉਹਨਾਂ ਸਾਰਿਆਂ ਤੇ ਕਾਰਵਾਈਆਂ ਕੀਤੀਆਂ ਗਈਆਂ ਨੇ। ਔਰ ਅੱਜ ਵੀ ਜਿਹੜਾ ਪੁਲਿਸ ਨੇ ਕਈ ਹੋਰ ਬੰਦੇ ਜਿਹੜੇ ਹੈ ਤਕਰੀਬਨ ਫੜੇ ਹੈ, ਜਿਨ੍ਹਾਂ ਕੋਲੋਂ ਕੋਈ ਨਸ਼ੀਲੇ ਪਦਾਰਥ ਜਾਂ ਕੁਝ ਵੀ ਬਰਾਮਦ ਹੋਈ ਹੈ, ਉਹਨਾਂ ਤੇ ਵੀ ਦੇਖੋ ਕਾਰਵਾਈ ਹੋ ਰਹੀ ਹੈ। ਤਾਂ ਮੇਰੇ ਕਹਿਣ ਦਾ ਮਤਲਬ, ਕੋਈ ਵੀ ਸਮਾਜ ਵਿਰੋਧੀ ਅਨਸਰ ਹੈ, ਕੋਈ ਨਸ਼ੇ ਦਾ ਕੰਮ ਕਰਦਾ ਹੈ, ਕੋਈ ਸੱਟੇ ਦਾ ਕੰਮ ਕਰਦਾ ਹੈ, ਕੋਈ ਚੋਰ ਹੈ, ਕਿਸੇ ਨੂੰ ਵੀ ਸਮਾਜ ਵਿਰੋਧੀ ਅਨਸਰ ਨੂੰ ਬਿਲਕੁਲ ਨਹੀਂ ਬਖਸ਼ਿਆ ਜਾਊਗਾ। ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਮਾਣਯੋਗ ਜਿਹੜੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦੀ ਹਦਾਇਤ ਅਨੁਸਾਰ ਜਿਹੜਾ ਅਸੀਂ ਸਾਰੇ ਪਾਰਟੀ ਦੇ ਚਾਹੇ ਵਰਕਰ ਨੇ, ਚਾਹੇ ਸਾਡੇ ਮੈਂ ਖੁਦ ਆਪ ਹਾਂ, ਸਾਰੇ ਦਿਨ ਰਾਤ ਹੁਣ ਅੱਗੇ ਆਉਣ ਵਾਲੇ, ਪਹਿਲਾਂ ਵੀ ਮਿਹਨਤ ਕਰ ਰਹੇ ਸੀ ਔਰ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਮਿਹਨਤ ਕਰਕੇ ਜਿਹੜੇ ਗਲਤ ਸਮਾਜ ਵਿਰੋਧੀ ਅਨਸਰ ਨੇ, ਇਹਨਾਂ ਦੇ ਖਿਲਾਫ ਜਿਹੜੀਆਂ ਕਾਰਵਾਈਆਂ ਹੋਣਗੀਆਂ।
ਐਮਐਲਏ ਸਾਹਿਬ, ਤਕਰੀਬਨ ਸੱਤ ਸੌ ਦੇ ਕਰੀਬ ਪੁਲਿਸ ਮੁਲਾਜ਼ਮ ਬਦਲੇ ਗਏ ਨੇ, ਲੱਗਦਾ ਹੈ ਕਿਤੇ ਨਾ ਕਿਤੇ ਕੋਈ ਠੱਲ ਪਊਗੀ ਚੋਰੀਆਂ ਨੂੰ ਲੈ ਕੇ ਜਾਂ ਨਸ਼ੇ ਨੂੰ ਲੈ ਕੇ?
ਦੇਖੋ, ਇਹਦੇ ਨਾਲ ਤੁਸੀਂ ਵੀ ਜਿਵੇਂ ਕਹਿੰਦੇ ਸੀਗੇ, ਸਾਰੇ ਸੁਝਾਅ ਦਿੰਦੇ ਸੀਗੇ, ਜਿਹੜੇ ਨਿਚਲੇ ਲੈਵਲ ਦੇ ਚਾਹੇ ਕੋਈ ਕਾਂਸਟੇਬਲ ਹੈ, ਏਐਸਆਈ ਹੈ, ਜਿਹੜੇ ਕਾਫੀ ਸਾਲਾਂ ਤੋਂ ਥਾਣਿਆਂ ਦੇ ਵਿੱਚ ਤੈਨਾਤ ਨੇ, ਉਹਨਾਂ ਨੂੰ ਸ਼ਿਫਟ ਕਿਤੇ ਹੋਰ ਥਾਣੇ ਦੇ ਵਿੱਚ ਕੀਤਾ ਜਾਵੇ, ਤਾਂ ਉਸ ਬਿਹਾਫ ਨਾਲ ਇਹ ਜਿਹੜੀ ਸਾਰੀ ਚੇਂਜਿੰਗਸ ਹੋ ਰਹੀਆਂ ਨੇ, ਇਹਦੇ ਨਾਲ ਹੋਰ ਮੈਂ ਸਮਝਦਾ ਬਹੁਤ ਵੱਡੇ ਪੱਧਰ ਤੇ ਇਹਦੇ ਨਾਲ ਜਿਹੜੇ ਵੀ ਕੋਈ ਗਲਤ ਅਨਸਰ, ਕੋਈ ਗਲਤ ਹਰਕਤਾਂ, ਜੋ ਗਲਤ ਕਾਰਵਾਈਆਂ ਕਰਦੇ ਨੇ, ਉਹਨਾਂ ਸਾਰਿਆਂ ਤੇ ਰੋਕ ਲੱਗੂਗੀ।
ਐਮਐਲਏ ਸਾਹਿਬ, ਪਿਛਲੇ ਦਿਨਾਂ ਵਿੱਚ ਲੜਾਈਆਂ ਬੜੀ ਫਾਜ਼ਿਲਕਾ 'ਚ ਹੋ ਰਹੀਆਂ ਨੇ, ਸੱਟੇ ਵਾਲਿਆਂ ਦੀ ਆਪਸ 'ਚ, ਤੇ ਹੁਣ ਕੀ ਕਾਰਵਾਈ ਕੀਤੀ ਜਾਏਗੀ ਤੁਹਾਡੇ ਵੱਲੋਂ ਜੀ?
ਦੇਖੋ, ਤੁਹਾਡੇ ਸਾਹਮਣੇ ਹੀ ਹੈ, ਕੋਈ ਵੀ ਕਿਸੇ ਨੇ ਕੋਈ ਲੜਾਈ ਝਗੜਾ ਕੀਤਾ, ਗੁੰਡਾਗਰਦੀ ਕੀਤੀ ਹੈ, ਨਾਲ ਦੀ ਨਾਲ ਉਹਨਾਂ ਦੇ ਕਾਰਵਾਈਆਂ ਹੋਈਆਂ ਨੇ। ਪਿਛਲੇ ਦਿਨਾਂ ਦੇ ਵਿੱਚ ਕੋਈ ਲੜਾਈ ਝਗੜੇ ਕਿਸੇ ਨੇ ਕੀਤੇ ਨੇ, ਸ਼ਹਿਰ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਉਹਨਾਂ ਤੇ ਦੇਖੋ ਕਾਰਵਾਈਆਂ ਹੋਈਆਂ ਨੇ। ਤੇ ਉਹ ਅੱਜ ਕੋਈ ਵੀ ਬੰਦਾ, ਕੋਈ ਵੀ ਇਹੋ ਜਿਹਾ ਸਮਾਜ ਵਿਰੋਧੀ ਅਨਸਰ, ਮੇਰੀ ਗੱਲ ਇੱਕ ਧਿਆਨ ਨਾਲ ਸੁਣ ਲੇ, ਮੇਰੀ ਚੇਤਾਵਨੀ ਹੈ ਸਾਰਿਆਂ ਨੂੰ, ਕੋਈ ਵੀ ਗਲਤ ਕੰਮ ਕਰੇਗਾ ਅਸੀਂ ਬਿਲਕੁਲ ਨਹੀਂ ਬਖਸ਼ਾਂਗੇ। ਆਪਦਾ ਜਿਹੜਾ ਸਾਰੇ ਬਾਜ ਆ ਜਾਣ। ਔਰ ਮੇਰੀ ਬੇਨਤੀ ਹੈ, ਜੋ ਵੀ ਕੋਈ ਨਸ਼ੇ ਦਾ ਆਦੀ ਹੈ, ਇਹਨੂੰ ਆਪਾਂ ਇੱਕ ਬਿਮਾਰ ਕਹਿ ਦਿਆਂਗੇ, ਬਿਮਾਰੀ ਕਹਿ ਦਿਆਂਗੇ, ਜਿਸ ਕਿਸੇ ਨੂੰ ਨਸ਼ੇ ਦੀ ਕੋਈ ਬਿਮਾਰੀ ਲੱਗ ਗਈ ਹੈ, ਉਹ ਸਾਡੇ ਨਾਲ ਕੰਟੈਕਟ ਕਰ ਸਕਦਾ, ਅਸੀਂ ਉਹਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਉਹਦਾ ਇਲਾਜ ਕਰਵਾਵਾਂਗੇ। ਔਰ ਜਿਹੜਾ ਨਸ਼ਾ ਕੋਈ ਵੇਚਦਾ, ਮੈਂ ਲੋਕਾਂ ਨੂੰ ਵੀ ਬੇਨਤੀ ਕਰਾਂਗਾ ਸਾਡਾ ਸਹਿਯੋਗ ਦਿਓ, ਕਿਤੇ ਵੀ ਕੋਈ ਨਸ਼ਾ ਵੇਚਦਾ ਤਾਂ ਸਾਨੂੰ ਇਨਫੋਰਮੇਸ਼ਨ ਦਿੱਤੀ ਜਾਵੇ ਔਰ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਜਾਵੇ। ਕਿਸੇ ਨੂੰ ਵੀ ਅਸੀਂ ਬਖਸ਼ਾਂਗੇ ਨਹੀਂ। ਕੋਈ ਵੀ ਗਲਤ ਕੰਮ ਕਰਦਾ ਤਾਂ ਸਾਨੂੰ ਦੱਸਿਆ ਜਾਵੇ, ਸਾਡੇ ਬਲਾਕ ਪ੍ਰਧਾਨ ਸਾਹਿਬਾਨ ਨੇ, ਕੋਈ ਵੀ ਸਾਡਾ ਜਿਹੜਾ ਵਰਕਰ ਹੈ ਉਹਨਾਂ ਥਰੂ ਸਾਡੇ ਤੱਕ ਗੱਲ ਪਹੁੰਚਾਈ ਜਾਵੇ, ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਵੇਗਾ।
ਅੱਜ ਐਸਐਸਪੀ ਸਾਹਿਬ ਨਾਲ ਮੀਟਿੰਗ ਹੋਈ ਹੈ, ਕੀ ਕਾਰਨ ਸੀਗਾ ਇਹਦਾ?
ਦੇਖੋ, ਐਸਐਸਪੀ ਸਾਹਿਬ ਨਾਲ ਜੋ ਐਸਐਸਪੀ ਸਾਹਿਬ ਸਾਡੇ ਫਾਜ਼ਿਲਕਾ ਦੀ ਪੁਲਿਸ ਚੰਗਾ ਕੰਮ ਕਰ ਰਹੀ ਹੈ, ਤੁਹਾਨੂੰ ਮੈਂ ਦਿਖਾਇਆ ਹੀ ਹੈ ਪਿਛਲੇ ਦੋ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਕਿੰਨੀਆਂ ਵੱਡੀਆਂ ਕਾਰਵਾਈਆਂ ਕੀਤੀਆਂ ਨੇ ਪੁਲਿਸ ਨੇ।
ਜੀ।
ਨੱਬੇ ਦੇ ਕਰੀਬ ਜਿਹੜੇ ਨਸ਼ਾ ਜਾਂ ਇਹੋ ਜਿਹੀ ਕੋਈ ਸਮਗਲਿੰਗ ਕਰਨ ਵਾਲੇ ਬੰਦੇ ਜਿਹੜੇ ਫੜ ਕੇ ਉਹਨਾਂ ਤੇ ਕਾਰਵਾਈਆਂ ਕੀਤੀਆਂ ਗਈਆਂ ਨੇ, ਪਰਚੇ ਦਰਜ ਕੀਤੇ ਗਏ ਨੇ, ਕਾਫੀ ਨਸ਼ਾ ਵੀ ਜਿਹੜਾ ਬਰਾਮਦ ਹੋਇਆ। ਤਾਂ ਹੋਰ ਵੀ ਜੇ ਕਿਤੇ ਇਹੋ ਜਿਹਾ ਕੋਈ ਕੰਮ ਕਰਦਾ ਤਾਂ ਉਹਨੂੰ ਵੀ ਬੜਾ ਜਲਦੀ ਫੜਿਆ ਜਾਊਗਾ। ਔਰ ਕਿ ਚੋਰ ਨੇ ਜਿਹੜੀਆਂ ਚੋਰੀਆਂ ਕਰਨ ਦੀਆਂ ਜਿਹੜੀਆਂ ਪਿਛਲੀਆਂ ਘਟਨਾਵਾਂ ਸਾਨੂੰ ਜਦੋਂ ਤਾਂ ਰਿਜ਼ਲਟ ਆਇਆ, ਜਦੋਂ ਤੋਂ ਬਹੁਤ ਸਾਰੇ ਟਰਾਂਸਫਾਰਮਰ ਚੋਰੀ ਹੋਏ ਨੇ, ਬਹੁਤ ਸਾਰੇ ਟਰਾਂਸਫਾਰਮਰਾਂ ਦੇ ਵਿੱਚੋਂ ਤੇਲ ਚੋਰੀ ਹੋਇਆ, ਕਿਉਂਕਿ ਜਿਹੜੇ ਦੂਜੀਆਂ ਪਾਰਟੀਆਂ ਦੇ ਜਿਹੜੇ ਨੇ ਉਹ ਗਲਤ ਅਨਸਰਾਂ ਨੂੰ ਜਿਹੜੇ ਸ਼ਹਿ ਦਿੰਦੇ ਨੇ। ਇਸ ਇਲੈਕਸ਼ਨ ਦੇ ਵਿੱਚ ਵੀ ਜਿਹੜਾ ਕਾਂਗਰਸ ਦੇ ਜਿਹੜੇ ਉਮੀਦਵਾਰਾਂ ਜਿਹੜੇ ਹੈਗੇ ਨੇ ਉਹਨਾਂ ਨੂੰ ਗਲਤ ਅਨਸਰਾਂ ਨੂੰ ਸ਼ਹਿ ਦਿੱਤੀ ਗਈ, ਜਿਹਦੇ ਨਾਲ ਇਹ ਸਾਨੂੰ ਹੁਣ ਦੇਖਿਆ ਕਾਫੀ ਚੋਰੀਆਂ ਵਧੀਆਂ। ਪਰ ਹੁਣ ਕਿਸੇ ਵੀ ਚੋਰ ਨੂੰ ਬਖਸ਼ਿਆ ਨਹੀਂ ਜਾਊਗਾ। ਮੇਰੀ ਸਖਤ ਹਦਾਇਤ ਹੈ ਜਿਹੜੇ ਸਾਡੇ ਪੁਲਿਸ ਦੇ ਜਿਹੜੇ ਵੀ ਕਰਮਚਾਰੀ ਨੇ, ਔਰ ਮੇਰੀ ਸਖਤ ਚੇਤਾਵਨੀ ਵੀ ਹੈ, ਕੋਈ ਵੀ ਗਲਤ ਕੰਮ ਕਰ ਰਿਹਾ ਅਸੀਂ ਕਿਸੇ ਨੂੰ ਨਹੀਂ ਬਖਸ਼ਾਂਗੇ।
ਹੁੰਦਾ ਹੈ, ਅ, ਮੌਜੂਦਾ ਐਮਸੀ ਤੇ ਕਿਹਾ ਜਾਂਦਾ ਵੀ ਅ, ਰਾਜਨੀਤਿਕ ਰੰਜਿਸ਼ ਦੇ ਵਿੱਚ ਉਹ ਪਰਚਾ ਕਰਾਇਆ ਗਿਆ ਜੀ।
ਕਿਹੜੇ ਐਮਸੀ?
ਰੋਮੀ ਐਮਸੀ ਦੇ ਪਰਚਾ ਹੁੰਦਾ ਜੀ।
ਕਾਹਦਾ ਪਰਚਾ ਹੈ ਜੀ?
ਅ, ਸਰਕਾਰੀ ਕੰਮ ਦੇ ਵਿੱਚ ਦਖਲਅੰਦਾਜ਼ੀ ਦਾ।
ਮੈਨੂੰ ਇਸ ਬਾਰੇ ਨੌਲੇਜ ਨਹੀਂ, ਜਾਂ ਉਹਨਾਂ ਨੇ ਕੋਈ ਸਰਕਾਰੀ ਕੰਮ ਦੇ ਵਿੱਚ ਦਖਲਅੰਦਾਜ਼ੀ ਕੀਤੀ ਹੋਣੀ। ਜੇ ਕੋਈ ਅਫਸਰ ਕੰਮ ਕਰਦਾ ਤਾਂ ਜੇ ਕੋਈ ਉਹਨਾਂ ਨੇ ਕੋਈ ਵਿੱਚ ਅੜਚਨ ਕੀਤੀ ਤਾਂ ਹੀ ਕੋਈ ਕਾਰਵਾਈ ਹੋਈ ਹੋਊਗੀ, ਜਾਂ ਬਾਕੀ ਮੈਨੂੰ ਡਿਟੇਲ ਬਾਰੇ ਪਤਾ ਨਹੀਂ। ਕਿਸੇ ਐਮਪੀ ਸਾਹਿਬ ਨੂੰ ਕਹਿਣਾ ਚਾਹਣਾ, ਤੁਸੀਂ ਜੋ ਆਪਦੇ ਸਰਕਾਰ ਦੇ ਵਿੱਚ ਕਰਦੇ ਰਹੇ ਹੋ, ਝੂਠੇ ਪਰਚੇ ਕਰਾਉਂਦੇ ਰਹੇ ਹੋ, ਝੂਠੀਆਂ ਕਾਰਵਾਈਆਂ ਕਰਾਉਂਦੇ ਰਹੇ ਹੋ, ਉਹੋ ਜਿਹੇ ਅਸੀਂ ਨਹੀਂ ਆ।
ਸਾਡੇ ਵੱਲੋਂ ਕਿਸੇ ਵਰਕਰ ਵੱਲੋਂ ਕੋਈ ਵੀ ਕਿਸੇ ਦੀ ਸ਼ਿਕਾਇਤ ਹੋਈ ਹੈ ਤਾਂ ਦੱਸੋ, ਸਾਡੇ ਵੱਲੋਂ ਨਹੀਂ ਹੈ। ਜਿਵੇਂ ਤੁਸੀਂ ਦੱਸ ਰਹੇ ਹੋ ਕਿ ਸਰਕਾਰੀ ਡਿਊਟੀ ਦੇ ਵਿੱਚ ਕੋਈ ਵਿਘਨ ਪਾਇਆ ਗਿਆ, ਤਾਂ ਸਰਕਾਰੀ ਅਫਸਰ ਨੇ ਕੋਈ ਕਾਰਵਾਈ ਕਰਾਈ ਹੋਣੀ ਹੈ, ਨਾ ਕਿ ਸਾਡੇ ਕਿਸੇ ਬੰਦੇ ਨੇ।
ਜੇ ਕੋਈ ਮੰਨ ਲਓ ਪਾਰਟੀ ਦਾ ਵਰਕਰ ਸਰਕਾਰੀ ਅਫਸਰ ਤੇ ਵਿਘਨ ਪਾਉਂਦਾ ਹੈ ਤਾਂ ਅ, ਕੀ ਕਹਿਣਾ ਚਾਹੋਗੇ ਉਹਨਾਂ ਵਰਕਰਾਂ?
ਦੇਖੋ, ਕੋਈ ਵੀ ਹੈ, ਜੇ ਕੋਈ ਸਰਕਾਰੀ ਅਫਸਰ ਕੋਈ ਆਪ ਦੀ ਡਿਊਟੀ ਕਰ ਰਿਹਾ, ਕੰਮ ਕਰ ਰਿਹਾ, ਉਹਦੇ ਵਿੱਚ ਕੋਈ ਵਿਘਨ ਪਾਊਗਾ ਤਾਂ ਉਹ ਵੇਖੋ ਸਰਕਾਰੀ ਜਿਹੜਾ ਪ੍ਰਸ਼ਾਸਨ ਉਹਦੇ ਖਿਲਾਫ ਉਹ ਕਾਰਵਾਈ ਕਰੂਗਾ। ਸ਼ਾਇਦ ਉਹੀ ਉਹਨਾਂ ਨੇ ਕਾਰਵਾਈ ਕੀਤੀ ਹੋਣੀ ਹੈ।